ਆ ਵੇਖੋ ਜੀ, ਦਾੜੀ ਪੱਟੀ ਮੇਰੀ, ਦਸਤਾਰ ਵੀ ਲਾਹੀ, ਪੈਰਾਂ 'ਚ ਰੋੜੀ ਆ ਤੇ ਇੱਕ ਆ ਦਾੜੀ ਮੇਰੀ ਪੱਟੀ ਆ। ਮੁੜ ਕੇ ਮੈਨੂੰ ਕੁੱਟਿਆ ਇਹਨਾਂ ਨੇ।
ਕੀ ਮੰਗ ਕਰ ਤੁਹਾਡਾ ਸਿਵਲ ਹਸਪਤਾਲ ਜੀਰਾ ਵਿਖੇ ਇਲਾਜ?
ਮੇ- ਮੇਰਾ ਬਲਦੇਵ ਸਿੰਘ ਆ ਜੀ।
ਕੀ ਗੱਲ ਹੋਈ ਹੈ?
ਕ- ਕ- ਗੱਲ ਜੀ, ਮੈਂ ਕ- ਕਮੇਟੀ ਮੈਂਬਰ ਪ- ਪ੍ਰਧਾਨ ਆ ਗੁਰਦੁਆਰੇ ਦਾ। ਮੈਂ ਜ- ਗੁਰਦੁਆਰੇ ਜਾਂਦਾ ਸੀਗਾ, ਗੁਰਦੁਆਰੇ ਜਾਂਦਾ ਸੀ ਰਾਹ 'ਚ ਤੇ ਅੱਗੋਂ ਇੱਕ ਕਰਵੇਸ਼ ਬੈਠਾ ਰਾਹ ਤੇ। ਰਾਹ ਤੇ ਜਾ ਕੇ ਤੇ ਮੁੰਡਿਆਂ ਨੂੰ ਘ- ਸੱਦ ਕੇ ਲਿਆ ਕੇ ਉਰੇ ਜਦੋਂ ਮੈਂ ਪਈ ਮੋੜ ਲੱਗਾ, ਇਹਨੇ ਲੜਕਾ ਮਾਰਿਆ ਵੀ ਫੜ ਲਓ, ਜਾਵੇ ਨਾ ਹੁਣ, ਜਾਵੇ ਨਾ, ਫੜ ਲਓ, ਢਾਹ ਲਓ। ਉਹ ਮੇਰੇ ਮਗਰ ਪੈ ਗਏ ਆ। ਉਹਨਾਂ ਨੇ ਇੱਕ ਠੋਕਣ ਲੱਗ ਪਏ ਚਾਰ ਪੰਜ ਜਣੇ ਤੇ ਇੱਕ ਆਹ ਦਾੜੀ ਪੱਟੀ ਮੇਰੀ, ਇੱਕ ਉਹ ਫਿਰ ਫਿਰ ਕੁੱਟ ਕੱਟ ਕੇ ਤੇ ਫਿਰ ਮੋਟਰਸਾਈਕਲ ਛੱਡ ਕੇ ਭੱਜ ਗਏ। ਪਹਿਲਾਂ ਮਾੜਾ ਮੋਟਾ ਝਗੜਾ ਹੋਇਆ, ਫੈ- ਸਾਡਾ ਰਾਜੀਨਾਮਾ ਹੋਇਆ ਸੀਗਾ ਜੀ। ਹਾਂ, ਰਾਜੀਨਾਮਾ ਹੋਇਆ ਸੀਗਾ, ਚਾਰ ਮੈਂਬਰਾਂ ਦੇ ਅੰਗੂਠੇ ਲੱਗੇ ਸਾਰਿਆਂ ਦੇ, ਰਾਜੀਨਾਮਾ ਹੋਇਆ ਸੀ। ਇੱਕ ਬ- ਮੁੜ ਕੇ ਫਿਰ ਮੁੰਡਾ ਆਇਆ ਬਾਹਰੋਂ ਇਹਦਾ ਕੈਨੇਡਾ ਚੋਂ, ਉਹਨੇ ਆਣ ਕੇ ਇਹ ਕੰਮ ਕਰਾਇਆ। ਆ ਆ ਵੇਖੋ ਜੀ, ਦਾੜੀ ਪੱਟੀ ਮੇਰੀ, ਦਸਤਾਰ ਵੀ ਲਾਹੀ, ਪੈਰਾਂ 'ਚ ਰੋੜੀ ਆ ਤੇ ਇੱਕ ਆ ਦਾੜੀ ਮੇਰੀ ਪੱਟੀ ਆ। ਮੁੜ ਕੇ ਮੈਨੂੰ ਕੁੱਟਿਆ ਇਹਨਾਂ ਨੇ। ਤੇ ਹਾਂਜੀ, ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਤੇ।
ਕੀ ਮੰਗ ਕਰਦੇ ਹੋ? ਕੀ ਮੰਗ?
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਅਮਰੀਕ ਸਿੰਘ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਜੀ, ਜੋ ਪਿੰਡ ਮਸੂਰਵਾਲ ਤੋਂ ਗਿਆਨੀ ਬਲਦੇਵ ਸਿੰਘ ਜੀ, ਜੋ ਉਹਨਾਂ ਦਾ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਜੋ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਆ, ਉਹਨਾਂ ਦਾ ਦਾੜਾ ਸਾਹਿਬ ਪੱਟਿਆ ਗਿਆ, ਜੋ ਅੰਮ੍ਰਿਤਧਾਰੀ ਨੇ। ਇਸ ਵਾਸਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾਗਾ, ਅਸੀਂ ਸਾਰੀਆਂ ਹੀ ਜੋ ਜਥੇਬੰਦੀਆਂ ਰਲ ਕੇ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਜੇ ਸਾਨੂੰ ਕਿਤੇ ਧਰਨਾ ਵੀ ਲਾਉਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ।
ਦੇਵ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਮਨਸੂਰਵਾਲ ਕਲਾਂ ਗੁਰਦੁਆਰਾ ਸਾਹਿਬ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ। ਰਸਤੇ ਵਿੱਚ ਪ੍ਰਦੀਪ ਕੁਮਾਰ ਤੇ ਤਿੰਨ ਦੇ ਨਾਲ ਹੋਰ ਅਣਪਛਾਤੇ ਨੌਜਵਾਨਾਂ ਨੇ ਇਹਦੀ ਕੁੱਟਮਾਰ ਕੀਤੀ, ਦੀ ਦਾੜੀ ਤੇ ਕੇਸ ਪੱਟਿਆ, ਪਗੜੀ ਉਤਾਰਤੀ ਸੀ। ਇਸ ਦੇ ਖਿਲਾਫ ਅਸੀਂ ਧਾਰਾ ਤਿੰਨ ਸੌ ਇਕਤਾਲੀ, ਤਿੰਨ ਸੌ ਤੇਈ, ਤਿੰਨ ਦੋ ਸੌ ਬਾਨਵੇਂ, ਚੌਂਤੀ ਆਈਪੀਸੀ ਤਹਿਤ ਪਰਚਾ ਦਰਜ ਕਰਤਾ ਹੈ। ਦੋਸ਼ੀਆਂ ਦੀ ਭਾਲ ਜਾਰੀ ਹੈ। ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊ।